ਗੁੱਡ ਮਾਰਨਿੰਗ ਜੀ, ਅੱਜ ਹੈ ਆਪਣਾ ਵੀਹ ਸਤੰਬਰ ਤੇ ਡੇਲੀ ਵਲੌਗ ਡੇ ਇਕੱਤੀ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਤੁਹਾਡੇ ਪਿਆਰ ਨਾਲ ਕਿਉਂਕਿ ਮੇਰੇ ਸਬਸਕ੍ਰਾਈਬਰ ਵੱਧ ਰਹੇ ਨੇਗੇ, ਹਿੰਮਤ ਮਿਲਦੀ ਹੈ, ਉਹਦੇ ਕਰਕੇ ਆਪਾਂ ਨੂੰ ਇੱਕ ਮਹੀਨਾ ਹੋ ਗਿਆ ਪੂਰਾ ਡੇਲੀ ਵਲੌਗ ਬਣਾਉਂਦਿਆਂ ਨੂੰ। ਐਵੇਂ ਆਪਾਂ ਅੱਗੇ ਚੱਲਦੇ ਰਹਾਂਗੇ। ਤਾਂ ਤੁਹਾਡਾ ਬਹੁਤ ਬਹੁਤ thank you. ਤਾਂ ਅੱਜ ਦਿਨ ਦੀ ਸ਼ੁਰੂਆਤ ਹੋ ਰਹੀ ਹੈ ਆਪਣੀ ਜਿੰਮ ਆ ਕੇ। ਮੈਂ ਜਿੰਮ ਆਇਆ ਵਾਂ ਅੱਜ। ਜਾਣ ਦਾ ਪਲਾਨ ਤਾਂ ਸੀਗਾ ਬਨਾਸਰ ਬਾਗ ਕਿ ਬਨਾਸਰ ਬਾਗ ਚੱਲਦੇ ਹਾਂ, ਪਰ ਭਾਜੀ ਆਏ ਨਹੀਂ। ਇਹ ਕਹਿੰਦੇ ਜਿੰਮ 'ਚ ਕੋਈ ਆਇਆ ਨਹੀਂ ਭਾਈ, ਜਿੰਮ 'ਚ ਨਹੀਂ ਆਇਆ। ਮੈਂ ਕਿਹਾ ਚਲੋ ਮੈਂ ਆਉਣਾ ਫਿਰ ਜਿੰਮ, ਤਾਂ ਮਿਲਦੇ ਆ ਭਾਜੀ ਨੂੰ। ਚੱਲੋ। ਲੱਗ ਗਈ ਜਿੰਮ, ਚਲੋ ਚੱਲੀਏ ਘਰਾਂ ਨੂੰ। ਮੈਡਮ ਨੂੰ ਸਕੂਲ ਛੱਡ ਕੇ ਆਈਏ, ਆਫਿਸ ਵੀ ਖੋਲਣਾ। ਫਾਈਨਲੀ ਘਰੇ ਪਹੁੰਚ ਗਏ। ਫੋਨ ਆਇਆ ਸੀਗਾ, ਸਿਸਟਰ ਨੂੰ ਛੱਡ ਕੇ ਆਉਣਾ ਸਕੂਲ, ਵੈਸੇ ਬੱਸ ਸਟੈਂਡ ਤੇ, ਜਿਸ ਉਹਨਾਂ ਦਾ ਬੱਸ ਸਟਾਪੇਜ ਆ, ਤੇ ਬੱਸ ਸਟਾਪੇਜ ਤੇ ਚੜਾ ਕੇ ਆਉਣਾ, ਫਿਰ ਆ ਕੇ ਮੈਡਮ ਨੂੰ ਛੱਡ ਕੇ ਆਵਾਂਗੇ। ਪਾਪਾ ਨੂੰ ਬੁਖਾਰ ਹੈ, ਇਸ ਕਰਕੇ ਪਾਪਾ ਜਾ ਨਹੀਂ ਸਕਦੇ, ਅੱਗੇ ਪਾਪਾ ਛੱਡ ਕੇ ਆਉਂਦੇ ਨੇ। ਆਪਾਂ ਆ ਗਏ ਘਰ। ਅੱਜ ਹੈ ਸੈਚਰਡੇ, ਆਫਿਸ ਦੇ ਵਿੱਚ ਅੱਜ ਕੰਮ ਥੋੜਾ ਘੱਟ ਹੁੰਦਾ ਕਿਉਂਕਿ ਬੈਂਕਾਂ ਬੂੰਕਾਂ ਨੂੰ ਛੁੱਟੀ ਹੁੰਦੀ ਹੈ। ਅਰੇ ਗੇਟ ਬੰਦ ਕਰਿਆ ਪਿਆ। ਰੋਟੀ ਤਿਆਰ ਕਰ ਰਿਹਾ ਤੂੰ?
ਹਾਂ ਬਾਓ। ਰੋਟੀ।
ਨਹੀਂ, ਰੋਟੀ ਕਰੋ ਤਿਆਰ। ਚਲੋ ਢਾਬਾ ਮਾਲਿਕ, ਕਰੋ ਤਿਆਰ ਰੋਟੀ। ਲੈ ਬਈ, ਖਵਾ ਦੋ ਫਿਰ, ਖਵਾ ਦੋ। ਬੈਠੀ ਸਾਡੇ ਕੋਲ ਬੈਠੀ ਹੈ? ਠੀਕ ਹੈ।
ਪਾਪਾ।
ਹਾਂਜੀ ਹੈ ਜੈਸ ਟੋਟੀ। ਵਾਹ, ਅਸੀਂ ਫਿਰ ਪੇੜਾ ਕਰਨ ਲੱਗ ਗਏ ਹੈ। ਮੈਨੂੰ ਇੱਕ ਖੁਸ਼ਖਬਰੀ ਮਿਲੀ, ਇਹ ਮੈਡਮ ਦੇ ਸਾਰੇ ਸਟੂਡੈਂਟ ਪਸੰਦ ਕਰ ਰਹੇ ਨੇ ਆਪਾਂ ਨੂੰ।
ਮੇਰੇ ਸਕੂਲ ਦੇ ਬੱਚੇ ਬਹੁਤ ਪਸੰਦ ਕਰ ਰਹੇ ਨੇ, ਮੇਰੀ ਕਲਾਸ ਦੇ ਟੈਂਥ ਦੇ ਬੱਚੇ। ਮੈਂ ਦੱਸਿਆ, ਸਰ ਖੁਸ਼ ਹੋ ਗਏ। ਕਹਿੰਦੇ ਹੈ ਤੁਹਾਡੇ ਸਕੂਲ ਦੇ ਬੱਚੇ ਪਸੰਦ ਕਰਦੇ।
ਇੱਕ ਥੋੜ੍ਹੀ ਜਿਹੀ ਸੈਡ ਨਿਊਜ਼ ਹੈ, ਪਾਪਾ ਨੂੰ ਚਿਕਨਗੁਨੀਆ ਹੋ ਗਿਆ ਅਤੇ ਨਾਲ ਡੇਂਗੂ, ਦੋਨੇ ਇਕੱਠੇ ਹੋ ਗਏ। ਸੈੱਲ ਘੱਟ ਗਏ, ਮਤਲਬ ਡੇਂਗੂ ਦਾ ਮਤਲਬ ਸੈੱਲ ਘੱਟ ਗਏ ਅਤੇ ਚਿਕਨਗੁਨੀਆ। ਦਵਾਈ ਦਵਾ ਕੇ ਲਿਆਇਆ ਪਾਪਾ ਨੂੰ ਅਤੇ ਹੁਣ ਮੈਂ ਆਫਿਸ ਬੰਦ ਕਰਨ ਜਾਂਦਾ। ਮੈਂ ਤਾਂ ਘਰੇ ਆਇਆ ਸੀਗਾ ਖਾਣਾ ਵਗੈਰਾ ਖਾਣ, ਬਟ ਪਾਪਾ ਦੀ ਰਿਪੋਰਟ ਆ ਗਈ ਸੀ ਤਾਂ ਮੈਂ ਕਿਹਾ ਕਿ ਚਲੋ ਦਵਾਈ ਦਵਾਈ ਤੇ ਦਵਾਈ ਦਵਾ ਕੇ ਹੁਣ ਮੈਂ ਆਫਿਸ ਬੰਦ ਕਰਨ ਜਾ ਰਿਹਾ। ਹਾਂਜੀ, ਚਲੋ ਆਫਿਸ ਬੰਦ ਕਰ ਦਈਏ। ਇਸ ਗੱਡੀ ਵਿੱਚ ਬੜਾ ਘੈਂਟ ਸਿਸਟਮ ਕਰਾ ਹੈ ਮੇਰੇ ਨੇ। ਜਦੋਂ ਇਹਦੇ ਬ੍ਰੇਕ ਵੱਜਣਗੇ ਨਾ ਪਿਛਲੇ, ਇਹਦੇ ਅੰਦਰ ਮੂੰਹ ਲੱਗੇ ਹੋਏ ਨੇ, ਉਹਦੇ 'ਚ ਵੀ ਲਾਈਟਾਂ ਚੱਲਣਗੀਆਂ। ਲਗਾ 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 ਬ੍ਰੇਕ ਲਗਾ। ਘੈਂਟ ਸਿਸਟਮ ਕਰਾ ਯਾਰ। ਮੈਂ ਦੇਖਿਆ, ਯੂਨੀਕ ਹੈ, ਯੂਨੀਕ। ਆਹ ਦੇਖ। ਹੈਵਨ, ਹੈਵਨ, ਆਈਸਕ੍ਰੀਮ ਖਾਏਗਾ?
ਪਾਪਾ ਨੂੰ ਆਈਸਕ੍ਰੀਮ। ਅੱਛਾ ਆਪੂ ਤਾਂ ਤੈਨੂੰ ਜੇ ਖਾਣਾ ਨਹੀਂ ਖਾਏਂਗਾ, ਆਈਸਕ੍ਰੀਮ ਨਹੀਂ ਮਿਲੂਗੀ।
ਕਿੱਧਰ ਚੱਲੇ ਆ? ਪਹਿਲਾਂ ਚਾ ਪਹਿਲਾਂ ਖਾ, ਪਹਿਲਾਂ ਚਾਵਲ ਖਾ, ਪਹਿਲਾਂ ਖਾਣਾ ਖਾ ਲਾ, ਫਿਰ ਮੈਂ ਜਾ ਰਿਹਾ।
ਆ ਜਾਓ, ਪਹਿਲਾਂ ਖਾਣਾ ਖਾਓ, ਆ ਜਾਓ। ਪਹਿਲਾਂ ਖਾਣਾ ਖਾਓ, ਫਿਰ ਆਈਸਕ੍ਰੀਮ ਮਿਲੂਗੀ। ਅੱਜ ਇਹਨੂੰ ਦੇਣੀ ਨਹੀਂ। ਦੇਖੀ ਕੀ ਹੋਇਆ।
ਓਏ, ਤੁਸੀਂ ਭਜਾਇਆ।
ਤੁਹਾਨੂੰ ਕਿਹਨੇ ਕਿਹਾ ਸੀ ਉਸ ਨੂੰ ਆਈਸਕ੍ਰੀਮ?
ਮੈਂ ਜਾ ਰਿਹਾ ਮੈਂ ਫਰੂਟ ਕਰੀਮ ਲੈਣ, ਪਰ ਮੇਰੀ ਜਨਾਨੀ ਉੱਠ ਨਹੀਂ ਰਹੀ ਨਾਲ ਜਾਣ ਨੂੰ।
ਯਾਰ, ਮੈਂ ਬੱਚੇ ਨੂੰ ਖਾਣਾ ਖਿਲਾ ਰਹੀ ਸੀ, ਤੁਸੀਂ ਬੱਚਾ ਭਜਾਤਾ ਮੇਰਾ।
ਬੱਚਾ ਭਜਾਤਾ ਮੈਂ ਤੁਹਾਡਾ, ਮੇਰਾ ਵੀ ਹੈ ਵੈਸੇ ਤਾਂ।
ਉਸ ਨੂੰ ਮੈਂ ਖਾਣਾ ਖਵਾ ਰਹੀ ਸੀਗੀ।
ਮੈਂ ਵੇਟ ਕਰ ਰਿਹਾ, ਵੇਟ ਕਰ ਰਿਹਾ ਚੱਲ।
ਕਾਕਾ, ਉਹਨੂੰ ਲੈ ਕੇ ਆਇਓ ਪਲੀਜ਼।
ਇਹ ਪਤਾ ਕਿਵੇਂ ਕੰਮ ਕਰਦੇ ਹੁੰਦੇ ਨੇ ਜਨਾਨੀਆਂ, ਕਿਵੇਂ ਦਿਨ ਚੜ੍ਹ ਰਿਹਾ ਹੁੰਦਾ, ਇਹਨਾਂ ਨੂੰ ਸਮਝ ਨਹੀਂ ਕਿ ਦਿਨ ਨਹੀਂ ਚੜ੍ਹ ਰਿਹਾ, ਦਿਨ ਢਲ ਗਿਆ, ਰਾਤ ਹੋ ਰਹੀ ਹੈ। ਇਹਨਾਂ ਨੂੰ ਪਤਾ ਜਿਵੇਂ ਜਿਵੇਂ ਰਾਤ ਹੋ ਫਿਰ ਚੱਲਾਂਗੇ। ਹੁਣ ਸਾਢੇ ਨੌ ਹੋ ਗਏ, ਇਹ ਪਤਾ ਕੀ ਹੈ ਕਿ ਦਸ ਵਜੇ ਤੱਕ ਚੱਲਾਂਗੇ ਆਪਾਂ ਆਰਾਮ ਨਾਲ ਘੁੰਮਦੇ ਫਿਰਦੇ।
ਇਹ ਬੰਦਾ ਬਹੁਤ ਝੂਠਾ ਹੈ, ਬਹੁਤ ਜ਼ਿਆਦਾ, ਇਹਦਾ ਵਿਸ਼ਵਾਸ ਨਹੀਂ ਕਰਨਾ।
ਝੂਠਾ, ਸੱਚ ਦੱਸਦਾ ਸਾਰਾ ਕੁਛ।
ਮੈਂ ਮੈंने ਅੱਜ ਤੱਕ ਕਦੇ ਇਹਨਾਂ ਨੂੰ ਵੇਟ ਨਹੀਂ ਕਰਾਈ। ਇਹ ਮੈਨੂੰ ਜਦ ਕਹਿੰਦੇ ਨਾ ਮੈਂ ਕਿਤੇ ਜਾਣਾ, ਮੈਂ ਸਭ ਤੋਂ ਪਹਿਲਾਂ ਮੈਂ ਤਿਆਰ ਹੁੰਦੀ ਹਾਂ, ਸਭ ਤੋਂ ਪਹਿਲਾਂ।
ਉਹ ਰਹੀ ਗੱਪ ਮਾਰ ਗਈ ਐਡਾ ਵੱਡਾ, ਪਤਾ ਹੀ ਨਹੀਂ ਇਹ ਪਹਿਲਾਂ ਤਿਆਰ ਹੁੰਦੀ ਭਾਈ। ਮਸਾਂ ਕੱਢਣੀਆਂ ਪੈਂਦੀਆਂ ਨੇ ਮਸਾਂ। ਅੱਜ ਨਾ ਮੈਨੂੰ ਆਲਸ ਮਾਰ ਗਿਆ ਯਾਰ, ਮੇਨਲੀ ਕੁਝ ਜ਼ਿਆਦਾ ਹੈਗਾ ਵੀ ਨਹੀਂ ਸੀ ਕਰਨ ਨੂੰ, ਬਟ ਮੈਂ ਅੱਜ ਲੌਸ ਦੇ ਘਰੇ ਗਿਆ ਸੀ। ਅੱਜ ਮੰਮੀ ਨੇ ਉਧਰੋਂ ਸ਼ਰਾਧ ਕੀਤਾ ਸੀਗਾ ਤੇ ਖਾਣਾ ਖੁਣਾ ਖਾ ਕੇ ਆਏ, ਖੀਰ, ਪੂਰੀਆਂ, ਵਾਈਟ ਚਨੇ, ਪੇਠਾ, ਜਿਹੜਾ ਮੈਂ ਕਦੇ ਨਹੀਂ ਖਾਧਾ, ਪਰ ਉਹ ਕਦੇ ਖਾ ਕੇ ਦੇਖ, ਮੈਂ ਖਾਧਾ, ਸਵਾਦ ਸੀ। ਤਾਂ ਪੇਠਾ ਇਹ ਖਾਧਾ ਸਾਰਾ ਕੁਛ, ਠੰਡੀ ਖੀਰ। ਪਰ ਮੈਂ ਬਣਾਇਆ ਨਹੀਂ, ਬਲੌਗ ਨਹੀਂ ਬਣਾਇਆ ਮੈਂ। ਮੇਰਾ ਪਤਾ ਨਹੀਂ ਅੱਜ ਕੀ ਹੋਇਆ, ਆਲਸ ਪੈ ਗਿਆ, ਬਣਾ ਲੈਂਦੇ ਹਾਂ, ਬਣਾ ਲੈਂਦੇ ਹਾਂ, ਬਣਾ ਲੈਂਦੇ ਹਾਂ।
ਤੇ ਹੁਣ ਮੇਰੇ ਕੋਲ ਕੰਟੈਂਟ ਨਹੀਂ ਹੈਗਾ ਇਹਨੂੰ ਪੂਰਾ ਕਰਨ ਲਈ, ਕਿਉਂਕਿ ਤਿੰਨ ਮਿੰਟ ਦਾ ਵਲੌਗ ਬਣਿਆ ਸੀ, ਸਿਰਫ ਤਿੰਨ ਮਿੰਟ ਦਾ। ਇਹ ਹੁਣ ਮੇਰਾ ਦਿਲ ਕਰ ਰਿਹਾ ਇੱਕ ਫਰੂਟ ਕਰੀਮ ਖਾਣ ਨੂੰ, ਤਾਂ ਬਾਜ਼ਾਰ ਜਾ ਕੇ ਆਉਣੇ ਆ। अंधेरी रातों में सुनसान राहों पर एक मसीहा निकलता है, जिसे लोग शहंशाह कहते हैं।
ਆਪਾਂ ਇਕੱਲੇ ਨਹੀਂ ਹੈਗੇ, ਇੱਕ ਸ਼ਹਿਨਸ਼ਾਹ ਹੋਰ, ਇੱਕ ਸ਼ਹਿਨਸ਼ਾਹ ਹੋਰ, ਅਸੀਂ ਕਾਲੇ ਦੇ ਜਿਹੜੀ ਇੱਕ ਸ਼ਹਿਨਸ਼ਾਹ ਹੋਰ।
और जे है शहंशाह। ਅੰਕਲ ਜੀ ਖੜੇ ਨੇ। ਕਿਵੇਂ ਅੰਕਲ, ਬਾਹਰ ਖੜੇ ਹੋ?
ਦੋਧੀ ਆ ਗਿਆ।
ਦੋਜੀ ਆ ਰਿਹਾ ਹੈ?
ਅੱਜ ਦੁੱਧ ਲੈਣ ਗਿਆ ਸੀ, ਉਹ ਕਹਿੰਦਾ ਮੈਂ ਉਦੋਂ ਪਾਸੇ ਹੋਣਾ ਗਾ।
ਦੋਜੀ ਲੇਟ ਹੋ ਗਿਆ।
ਇਸ ਟਾਈਮ
ਨਹੀਂ ਨਹੀਂ, ਪਹਿਲਾਂ ਉਹ ਤਾਂ ਦਿਨ ਰਹਿੰਦਾ ਹੋਰ ਹੈਗਾ।
ਅੱਛਾ,
ਇਹ ਕਹਾਣੀ ਦੂਜੀ ਦੀ।
ਦੂਜਾ ਦੋਧੀ ਹੈ।
ਦੁਕਾਨਾਂ ਬੰਦ ਹੋ ਗਈਆਂ।
ਅੱਛਾ ਜੀ, ਅੱਛਾ, ਠੀਕ ਹੈ। ਤਾਂ ਰਾਤ ਨੂੰ ਫਰੂਟ ਕਰੀਮ ਦੀ ਖੋਜ ਚ ਇੱਕ ਸ਼ਹਿਨਸ਼ਾਹ, ਇੱਕ ਸ਼ਹਿਨਸ਼ਾਹ ਦੀ ਕੀ ਹੁੰਦੀ ਹੈ? ਬੇਗਮ। ਸ਼ਹਿਨਸ਼ਾਹ ਦੀ ਬੇਗਮ ਹੁੰਦੀ ਹੈ,
ਬੇਗਮ ਕਹਿ ਲਓ।
ਨਵਾਬ ਦੀ ਹੁੰਦੀ ਹੈ ਬੇਗਮ ਤਾਂ ਭਾਈ ਕੋਈ ਵੀ ਹੁੰਦੀ ਹੈ, ਜਿਹੜੀ ਕੋਈ ਵੀ ਹੁੰਦੀ ਹੈ, ਉਹ ਤੁਸੀਂ ਦੱਸ ਦਿਓ ਮੈਨੂੰ ਕਮੈਂਟਾਂ 'ਚ ਸ਼ਹਿਨਸ਼ਾਹ ਦੀ ਕੀ ਹੁੰਦੀ ਹੈ।
ਸ਼ਹਿਨਸ਼ਾਹ ਦੀ ਕੀ ਹੁੰਦੀ ਹੈ?
ਤਾਂ ਉਹ ਸ਼ਹਿਨਸ਼ਾਹ ਤੇ ਉਹਦੇ ਨਾਲ ਫਿਲ ਇਨ ਦਾ ਬਲੈਂਕਸ, ਬੇਗਮ, ਅਹ ਲੱਲਾ ਭੱਬਾ ਜੋ ਵੀ। ਤਾਂ ਜਾ ਰਹੇ ਨੇ ਫਰੂਟ ਕਰੀਮ ਲੈਣ। ਵੈਸੇ ਰਾਤ ਦਾ ਸਫ਼ਰ ਘੈਂਟ ਹੈ ਯਾਰ।
ਮਿਲੂਗੀ ਅਕਸਰ ਫਰੂਟ ਕਰੀਮ।
ਹੁਣ ਬੋਲੋ, ਹੁਣ ਬੋਲੋ ਬਈ।
ਵੈਸੇ ਮੈਨੂੰ ਬਹੁਤ ਘੱਟ ਉਮੀਦ ਹੈ ਕਿ ਫਰੂਟ ਕਰੀਮ ਮਿਲੂਗੀ, ਕਿਉਂਕਿ ਫਰੂਟ ਕਰੀਮ ਇਸ ਟਾਈਮ ਨੂੰ ਖਤਮ ਹੋ ਜਾਂਦੀ ਹੈ। ਬਾਈ ਰਸ਼ ਹੀ ਬਹੁਤ ਹੁੰਦਾ।
ਤਾਂ ਕੁਐਸਚਨ ਮਾਰਕ ਹੈ, ਮਿਲੂਗੀ ਜਾਂ ਨਹੀਂ? ਜੇ ਮਿਲ ਗਈ ਤਾਂ ਆਪਾਂ ਖਾਵਾਂਗੇ, ਨਹੀਂ ਮਿਲੀ ਫਿਰ ਆਪਾਂ ਸਮੈਕ ਦਵਾਂਗੇ ਕਿਸੇ ਨੂੰ, ਕਿਉਂਕਿ ਉਸਨੇ ਇਹ ਸ਼ਬਦ ਬੋਲ।
ਮੈਨੂੰ ਕੁਛ ਮੈਨੂੰ ਮੈਨੂੰ ਕ੍ਰੇਵਿੰਗ ਹੀ ਨਹੀਂ ਹੈ ਕਿ ਤੁਹਾਨੂੰ ਕ੍ਰੇਵਿੰਗ ਹੋ ਰਹੀ ਹੈ।
ਹਾਂ, ਮੈਨੂੰ ਕਹੇ ਵੀ ਨਹੀਂ, ਮੈਂ ਬਲੌਗ ਨਹੀਂ ਬਣਾਇਆ ਨਾ। ਊ। ਰਾਤ ਨੂੰ ਵੱਡੇ ਵੱਡੇ ਟਰੱਕ ਚੱਲਦੇ ਨੇ।
ਮੈਨੂੰ ਟਰੱਕ ਆਣਾ ਇੱਕ ਲਾਈਟ ਜਗਦੀ ਸੀ, ਕਾਲਾ ਟਰੱਕ ਸੀ।
ਹੈ ਟਰੱਕ ਕਾਣਾ।
ਹਾਂ, ਪਿੱਛੇ ਇੱਕ ਜਿਹੜਾ ਟਰੱਕ ਜਾ ਰਿਹਾ ਸੀ, ਉਹ ਕਾਲਾ ਟਰੱਕ ਸੀ। ਉਹਦੀ ਇੱਕੋ ਹੀ ਲਾਈਟ ਜਗਦੀ ਸੀ, ਬਸ ਇੱਕੋ ਹੀ।
ਓਹੋ, ਮੇਰੇ ਤਾਂ ਦਹ ਬਾਹਰ ਤੋਂ ਗਈ। ਵੈਸੇ ਰਾਤ ਦਾ ਨਾ ਵਿਊ ਬਹੁਤ ਸੋਹਣਾ ਵਾ। ਇੱਕ ਗੱਲ ਹੈ, ਆਪਣੀਆਂ ਅੱਖਾਂ ਦਾ ਮੁਕਾਬਲਾ ਕੋਈ ਕੈਮਰਾ ਨਹੀਂ ਕਰ ਸਕਦਾ।
ਮੈਂ
ਜ਼ਬਰਦਸਤ। ਆਪਾਂ ਪਹੁੰਚਣ ਵਾਲੇ ਆ। ਫਰੂਟ ਕਰੀਮ
ਬਹੁਤ ਬਹੁਤ ਬਾਈ ਨਹੀਂ ਹੈ।
ਹੈਗਾ ਹੈ, ਹੈਗਾ ਨਹੀਂ ਹੈਗਾ ਯਾਰ, ਹੈਗਾ। ਇੰਨੀ ਵੀ ਨਾ ਉਹਦੀ ਘਰ ਵਾਲੀ ਸੁਣਿਆ ਕਰੋ।
ਉਸ ਤੋਂ ਵੈਸੇ ਨਹੀਂ ਸੁਣਦਾ।
ਸੁਣਦਾ ਨਹੀਂ ਮੈਂ ਆ ਪਿਆ ਬਈ ਹੋਮਮੇਡ ਸਿੰਗਸ।
ਠੀਕ ਹੈ।
ਮੈਂ, ਮੰਮੀ ਤੇ ਤੁਸੀਂ ਖਾਣੀ।
ਇੱਕ ਦੋ ਸੌ ਵਾਲੀ ਲੈ ਲਓ, ਪੂਰਾ ਬਾਕਸ ਲੈ ਲਓ।
ਦੇ ਦੋ ਦੇ ਦੋ, ਬਹੁਤ ਪੈਸੇ ਆਏ ਨੇ।
ਪੇਟੀਐਮ ਪਰ ਇੱਕ ਸੌ ਪਚਾਸ ਰੁਪਏ ਪ੍ਰਾਪਤ ਹੋਏ।
ਤੁਸੀਂ ਤੇਰਾਂ ਤਰੀਕ ਨੂੰ ਨਹੀਂ ਆਏ ਮੋਟੇ। ਤੇਰਾਂ ਰੁਪਏ ਦੀ ਮਿਲਦੀ ਹੈ, ਤੇਰਾਂ ਰੁਪਏ ਦੀ।
ਅੱਜ ਇੱਧਰ ਲੈ ਸੈਲਡ ਦਾ ਲੱਗਿਆ ਹੋਇਆ ਵੀਹ ਰੁਪਏ,
ਹੋਮਮੇਡ ਸਿੰਗਸ। ਅੱਛਾ, ਲੇਜ਼ ਸੈਲਡ, ਹਾਂ, ਆ ਵੀ ਘੈਂਟ ਹੈ।
ਵੀਹ ਰੁਪਏ।
ਆ ਵੀ
ਟਵੰਟੀ ਰੁਪੀਸ ਟਰਾਈ ਕਰਨਾ, ਟਵੰਟੀ ਰੁਪੀਸ।
ਕਿੰਨੇ ਜੇ? ਆ ਵੀ ਖਾ ਲੈਣੇ ਜੀ, ਖਾਣ ਨੂੰ ਕੀ ਹੈ, ਆਹ ਨਵੀਂ ਚੀਜ਼ ਆਈ ਹੈ ਓਏ। ਆਜੋ ਬਈ, ਖਵਾਈਏ ਤੁਹਾਨੂੰ ਤੁਹਾਡੀ ਪੈਸਿਆਂ ਦਾ। ਵੀਰੇ ਕਦੋਂ ਖੋਲਿਆ? ਕਦੋਂ? ਅੱਜ ਪਹਿਲਾ ਦਿਨ ਹੈ ਵੀਰੇ?
ਨਾ ਨਾ, ਇਹ ਆ ਤਾਂ ਕਾਫੀ ਹੋ ਗਏ ਆਪਾਂ ਨੂੰ ਵੀਹ ਪੱਚੀ ਦਿਨ ਹੋ ਗਏ ਲੱਗ।
ਵੀਹ ਪੱਚੀ ਦਿਨ ਹੋ ਗਏ, ਅਸੀਂ ਪਹਿਲੇ ਦਿਨ ਆਏ ਹਾਂ।
ਅੱਛਾ ਜੀ। ਅੱਜ ਇਹ ਵੀ ਆਫਰ ਲਾਈ ਹੋਈ ਸੀ ਵੀਹ ਵੀਹ ਰੁਪਏ ਦੀ।
ਮੈਂ ਉਹ ਠੀਕ ਹੈ, ਅੱਜ ਆਫਰ ਸੀਗੀ ਵੀਹ ਰੁਪਏ ਦੇ ਲਈ। ਨਹੀਂ, ਉਹ ਹੁੰਦਾ ਨਾ ਉਹਦੇ ਵਿੱਚ ਵੀਰੇ, ਉਹ ਜਿਵੇਂ ਆਪਾਂ ਦੇਖਦੇ ਨਾ ਵੀਡੀਓਜ਼ ਦੇ ਵਿੱਚ, ਉਹ ਕਹਿੰਦੇ ਨੇ ਆਪਦਾ ਪੈਕਟ ਲੈ ਕੇ ਆਓ, ਅਸੀਂ ਸੈਲਡ।
ਹਾਂ ਵੀ ਉਹ ਬਣਾ ਕੇ ਦਿੰਦੇ ਆ।
ਤਾਂ ਹੀ ਮੈਂ ਤੁਹਾਨੂੰ ਪੁੱਛ ਰਿਹਾ ਸੀਗਾ ਕਿ ਆਪਦਾ ਜਾਂ ਤੁਹਾਡਾ ਵਾ, ਕਿਉਂਕਿ ਹੁਣ ਤਾਂ ਸਾਨੂੰ ਮਿਲਣਾ ਨਹੀਂ।
ਨਹੀਂ ਆਪਾਂ ਅੱਜ ਐਂ ਲਾ ਲਓ ਵੀਹ ਰੁਪਏ ਚ ਆਉਂ, ਜਿਵੇਂ ਹੋਰ ਦਿਨ ਹੁੰਦੀ ਆ ਪੰਜਾਹ ਵਾਲਾ ਪੈਕਟ ਹੁੰਦਾ, ਸੌ ਵਾਲਾ।
ਠੀਕ ਹੈ, ਸਮਝ ਗਏ।
ਅੱਜ ਆਫਰ ਚ ਹੈ, ਮੈਂ ਤਾਂ ਸੁਣ,
ਅੱਜ ਆਫਰ 'ਚ ਹੈ।
ਅੱਜ ਆਫਰ ਚ ਖਵਾਉਣਗੇ ਸਾਨੂੰ ਵੀਹ ਰੁਪਏ ਦਾ ਸਾਨੂੰ।
ਅੱਜ ਆਫਰ ਚ ਹੈ ਟਵੰਟੀ ਰੁਪੀਸ। ਇਹ ਮੇਰੀ ਕਿਸਮਤ ਨੂੰ ਹੈ ਕਿਉਂਕਿ ਬੰਦੇ ਨੇ ਤਾਂ ਕਹਿਤਾ ਸੀ ਖਾਣਾ ਹੈ, ਤਾਂ ਅੱਜ ਵੀਹ ਨੂੰ ਹੈ।
ਲੈ, ਮੈਂ ਹੀ ਲੈ ਕੇ ਆਇਆ ਸੀ ਘਰੋਂ। ਇਹ ਨੇ ਕਿ ਭੁੱਖੇ ਲੋਕ ਬਿਨਾਂ ਵੀਡੀਓ ਬਣਾਏ ਖਾਣ ਲੱਗ ਗਏ।
ਸਭ ਤੋਂ ਪਹਿਲਾਂ ਕਿਹਨੇ ਖਾਇਆ?
ਤੁਸੀਂ
ਬਿਹਾਈਂਡ ਕੈਮਰਾ ਤੁਸੀਂ ਪਹਿਲਾਂ ਖਾਇਆ।
ਤੇ ਵੀਰੇ ਕੈਮਰੇ ਜਿਹੜਾ ਪਹਿਲਾਂ ਆ ਗਿਆ ਉਹ ਆ ਗਿਆ।
ਮੈਂ ਆਇਆ ਬਣਾਉਣ ਦਾ ਆਈਡੀਆ ਕਿਵੇਂ ਆਇਆ ਮੈਂ ਕਿਹਾ?
ਟੇਸਟੀ ਆ ਕਹਿੰਦੇ,
ਬਾਕੀ ਇੱਥੇ ਗਏ ਹੋਏ ਸੀ ਅਸੀਂ, ਮੈਂ ਆਪਣੇ ਫਰੈਂਡ ਨਾਲ ਉੱਥੇ ਦੇਖਿਆ, ਉਹਨਾਂ ਦਾ ਵੀ ਕੰਮ ਸੀ ਫਿਰ ਦੇਖ।
ਟੇਸਟੀ ਆ ਬਾਈ, ਟੇਸਟੀ ਆ। ਵੀਰੇ ਨੇ ਖੋਲਿਆ ਲੇਜ਼ ਸਲਾਦ ਮੀਲ, ਬਹੁਤ ਸਵਾਦ ਹੈ। ਅਸੀਂ ਖਾ ਕੇ ਦੇਖਿਆ, ਸਵਾਦ ਸੀ
ਹੂੰ ਬਹੁਤ
ਵੀਰੇ, ਬਹੁਤ ਸਵਾਦ ਸੀਗਾ ਯਾਰ।
Thank.
ਤੁਹਾਨੂੰ ਬੈਸਟ ਵਿਸ਼ੇਸ ਵੀਰੇ। ਠੀਕ ਹੈ ਜੀ, ਵਧੀਆ ਤੁਹਾਡਾ ਕੰਮ ਚੱਲੇ ਯਾਰ। ਤੇ ਆਪਾਂ ਨੇ ਲੈ ਲਈ ਫਰੂਟ ਕਰੀਮ, ਹੁਣ ਚੱਲਦੇ ਆਪਾਂ ਘਰੇ। ਚੱਲੀਏ ਘਰੇ, ਚਾਬੀ ਹੈਗੀ ਆ ਵਿੱਚ। ਚਲੋ ਬਈ, ਵਧੀਆ ਖੁਸ਼ੀ ਹੁੰਦੀ ਹੈ ਮੈਨੂੰ, ਮੈਨੂੰ ਖੁਸ਼ੀ ਹੁੰਦੀ ਹੈ ਪਤਾ ਜਦੋਂ ਸਾਰੇ ਐਵੇਂ ਛੋਟਾ ਦਾ ਕੰਮ ਕਰਦੇ ਨੇ ਨਾ ਤੇ।
ਯਮੀ। ਅੱਛਾ ਆਈਡੀਆ, ਨਾਲੇ ਫਰੈਸ਼ ਹੈ, ਸਾਫ ਸੁਥਰਾ ਹੈ।
ਹਾਂ, ਅੱਛਾ ਆਈਡੀਆ ਯਾਰ। ਯਾਰ ਮਿਹਨਤੀ ਹੈ, ਦੇਖੋ ਆਪਣੇ ਸਭ ਦੇ ਪੱਲੇ ਮਿਹਨਤ ਆ ਹਨਾ। ਵੀਰਾ ਰਾਤ ਨੂੰ ਖੜਾ ਮਿਹਨਤ ਕਰ ਰਿਹਾ, ਰੱਬ ਨੂੰ ਬਹੁਤ ਤਰੱਕੀਆਂ ਦੇਵੇ ਯਾਰ। ਵੀਰ ਨੇ ਆਪਣਾ ਚੈਨਲ ਸਬਸਕ੍ਰਾਈਬ ਕਰਿਆ, ਗੁੱਡ ਪਰਸਨ ਨੇ ਯਾਰ।
ਹਾਂ।
ਮੈਂ ਦੇਖਿਆ ਆਪਾਂ ਜਿੰਨੇ ਜਿੰਨੇ ਕੋਲ ਗਏ ਆ ਨਾ, ਜਿਵੇਂ ਵੀਰੇ ਆਪਣਾ ਸੀਗਾ ਉਹ ਆਪਣੇ ਵੀਰੇ ਹੁਣੀ ਨੇਗੇ ਮਟਕਾ ਕਿਚਨ ਵਾਲੇ, ਵੀਰੇ ਨੇ ਆਪ ਸਬਸਕ੍ਰਾਈਬ ਕਰਿਆ, ਵੀਰੇ ਕੋਲ ਆਏ, ਵੀਰੇ ਨੇ ਆਪ ਸਬਸਕ੍ਰਾਈਬ ਕਰਿਆ।
ਹੂੰ
ਤਾਂ ਸੁਭਾਸ਼ ਹੋ ਗਿਆ, ਆਪ ਸਬਸਕ੍ਰਾਈਬ ਕਰਦਾ, ਮੈਨੂੰ ਫੋਨ ਹੀ ਦੇਦਾ ਸੀ ਲੈ ਕਰ ਲਾ ਸਬਸਕ੍ਰਾਈਬ। ਇਹ ਇਹ ਵਧੀਆ ਪਿਆਰ ਹੈ ਇਹ, ਆਪਾਂ ਸਾਰੇ ਇਕੱਠੇ ਐਵੇਂ ਗਰੋਥ ਹੋਵੇ ਨਾ ਸਭ ਦੀ, ਮਜ਼ਾ ਆਉਂਦਾ ਯਾਰ। ਤਾਂ ਹੁਣ ਆਪਾਂ ਚੱਲਿਆ ਘਰ ਨੂੰ, ਚੱਲ ਚਲੋ। ਅੰਧੇਰਾ ਹੁਆ ਪੜਾ ਹੈ, ਮੇਰੀ ਸਿਰਫ ਸਕੂਟਰੀ ਦੀ ਲਾਈਟ ਆ ਇਹ, ਸਕੂਟਰੀ ਦੀ ਲਾਈਟ ਦੇ ਨਾਲ ਸਾਰਾ ਚੱਲ ਰਿਹਾ ਕੰਮ।
ਇਹ ਨਹੀਂ ਹੈ।
ਹਾਂ, ਆਈਫੋਨ ਦਾ ਵੀ ਹੈ। ਆਈਫੋਨ ਵੈਸੇ ਚਾਨਣ ਕਰ ਦਿੰਦਾ ਰਾਤ ਨੂੰ ਉਰੇ।
ਹਾਂ, ਇੰਨਾ ਇੰਨੀ ਬ੍ਰਾਈਟਨੈਸ ਹੈ ਨਹੀਂ ਜਿੰਨੀ ਇਹਨੇ ਦਿਖਾ ਦਿੱਤੀ ਹੈ।
ਹੁਣ ਜੇ ਆਪਾਂ ਆਪਦੀ ਹਾਂ ਆਪਾਂ ਆਪਦੀ ਨਿਗਾਹ ਨਾਲ ਦੇਖੀਏ ਨਾ ਤਾਂ ਉਰੇ ਹਨੇਰਾ ਹੀ ਹਨੇਰਾ, ਪਰ ਆਈਫੋਨ ਦੇ ਨਾਲ ਬਹੁਤ ਚਾਨਣ ਦਿਖ ਰਿਹਾ, ਬਹੁਤ ਜ਼ਿਆਦਾ। ਪਾਪਾ ਖਾ ਨਹੀਂ ਸਕਦੇ, ਪਾਪਾ ਨੂੰ ਹੋਇਆ ਵਾ ਵਿਚਾਰਿਆਂ ਨੂੰ ਚਿਕਨਗੁਨੀਆ, ਤਾਂ ਕਿ ਉਹਨਾਂ ਦਾ ਬੰਦ ਹੈ। ਤਾਂ ਮੈਂ, ਮੈਡਮ ਜੀ ਤੇ ਮੰਮਾ ਖਾਵਾਂਗੇ। ਬਿੰਨੀ ਦਾ ਦੇਖਦੇ ਹਾਂ, ਵੈਸੇ ਉਹਨੂੰ ਉਹਨੂੰ ਸਵਾਦ ਨਹੀਂ ਲੱਗਦੀ ਬਿੰਨੀ ਨੂੰ, ਉਹਦਾ ਮਨ ਵੀ ਨਹੀਂ ਕਰਦਾ ਉਹਦਾ, ਪਤਾ ਨਹੀਂ ਹੋਰ ਹੀ ਹਿਸਾਬ ਦੀ ਆ ਸਾਡੀ ਕੁੜੀ ਦਾ। ਤੇ ਪਰ ਸਾਡਾ ਛੋਟਾ ਸ਼ੇਰ ਖਾਊਗਾ। ਹਾਏ ਹਾਏ, ਬਾਂਹ ਦੁਖਣ ਲੱਗ ਗਈ ਮੇਰੀ ਤਾਂ। ਤਾਂ ਆਪਾਂ ਪਹੁੰਚ ਗਏ ਆਪਣੇ ਘਰ। ਜਿੰਦਾ ਲਾ ਦਿਓ ਮੋਟੇ।
ਹਾਂਜੀ।
ਲੋਕ ਲਾਉਣ ਦੇ ਲਈ ਜੱਦੋ ਜਹਿਦ ਕਰਦੀ ਹੋਈ ਮੇਰੀ ਘਰਵਾਲੀ।
ਨਹੀਂ ਲੱਗ ਨਹੀਂ ਰਿਹਾ, ਪਤਾ ਨਹੀਂ ਕਿਉਂ
ਲਗਾਓ ਜ਼ੋਰ, ਲਗਾਓ ਜ਼ੋਰ।
ਨਹੀਂ ਲੱਗ ਰਿਹਾ ਯਾਰ, ਸੱਚੀ ਵਿੱਚ ਹੀ ਨਹੀਂ ਜਾ ਰਿਹਾ ਇਹ।
ਇਹ ਨਹੀਂ ਰਹਿ ਰਿਹਾ, ਤੁਹਾਨੂੰ ਮੈਂ ਦਿਖਾਉਂਦਾ ਇਸ ਦੀ ਜੱਦੋ ਜਹਿਦ।
ਨਹੀਂ,
ਹਾਂ, ਚਾਨਣ ਹੋ ਗਿਆ, ਵਾਹ, ਹੁਣ ਦਿਮਾਗ 'ਚ ਲੱਗਿਆ।
ਜਾ ਨਹੀਂ ਰਿਹਾ।
ਪਹਿਲਾਂ ਤਾਂ ਮੈਂ ਦੇਖਿਆ ਸੀਗਾ ਕਿ ਜੱਦੋ ਜਹਿਦ ਕਰੀ ਜਾਂਦੀ ਆ, ਮੈਂ ਫਲੈਸ਼ ਨਹੀਂ ਲਾਈ।
ਹੋਰ ਡਨ।
ਵਾਹ, ਕਾਮਯਾਬ ਹੋ ਗਈ, ਕਾਮਯਾਬ। ਹਮ ਹੋਂਗੇ ਕਾਮਯਾਬ ਇੱਕ ਦਿਨ। ਵਹੀ ਕਰਿਆ ਸੀ, ਹਮ ਹੋਂਗੇ ਕਾਮਯਾਬ ਇੱਕ ਦਿਨ ਹੋ ਗਏ। ਤਾਂ ਖਵਾਈਏ ਮੰਮੀ ਡੈਡੀ ਨੂੰ, ਵੈਸੇ ਮੰਮੀ ਨੂੰ। ਉਹ ਬੈਟਰੀ ਡਾਊਨ ਹੋ ਗਈ। ਤਾਂ ਦੇਖੋ ਮੇਰੀ, ਕਾਕੇ ਤੇ ਮੰਮੀ ਦੀ, ਤੁਸੀਂ ਦੇਖ ਪੁੱਛੋਗੇ ਕਿ ਜਿਹੜੇ ਤੁਹਾਡੇ ਨਾਲ ਗਏ ਸੀ ਉਹਨਾਂ ਦੀ ਉਹਨਾਂ ਦੀ ਆਦ ਮੇਰਾ ਮੇਰੀ ਪਹਿਲੇ ਚੱਕਦੇ ਫੱਟੇ ਵੇਲਣ ਨੇ।
ਯਾਰ ਮੈਂ ਦੇਖੋ ਸਭ ਨੂੰ ਵੰਡੀ ਹੈ, ਮੈਨੂੰ ਅੱਛੀ ਲੱਗਦੀ ਹੈ।
ਹਾਂਜੀ, ਆ ਸਭ ਨੂੰ ਵੱਡੀ ਹੈ। ਹਾਂ।
ਯਾਰ ਇੱਕ ਹੀ ਗੱਲ ਬਣੀ ਹੈ ਤੁਹਾਡੀ, ਤੁਸੀਂ ਐਵੇਂ ਰਿਕਾਰਡ ਕਰਦੇ ਹੋ।
ਤੁਸੀਂ ਸਾਰੇ ਇਹ ਨਾ ਸਮਝੋ ਕਿ ਮੈਂ, ਕਾਕਾ ਤੇ ਮੰਮੀ ਖਾਂਦੇ ਆ ਬਸ। ਇਹਨੇ ਪਹਿਲੇ ਆਪਣੀ ਕੱਟ ਕੇ ਸਾਈਡ ਤੇ ਕਰ ਲਈ, ਲਵੇਟ ਵੀ ਗਈ ਸਾਰੀ ਇਹ।
ਕਿੰਨੀ ਕੁ ਬਚੀ ਆ? ਲੈ ਖਾ ਗਈ, ਸਾਰੀ ਖਾ ਗਈ ਤਾਂ। ਹਾਂ, ਹੁਣ ਇਹ ਐਵੇਂ ਕਹੂ, ਹੁਣ ਇਹ ਕਹਿਣਗੇ ਕਿ ਮੈਂ ਤਾਂ ਲਈ ਇੰਨੀ ਕੁ ਸੀ।
ਮੈਂ ਬਿਲਕੁਲ ਨਹੀਂ,
ਨਾ ਨਾ ਬਾਈ, ਇੰਨੀ ਕੋਈ ਲਈ ਸੀ।
ਮੈਂ ਬੋਲੀ ਹਾਂ,
ਹਾਂ ਬੋਲਦੀ ਆ।
ਮੈਂ ਬਿਲਕੁਲ ਬਰਾਬਰ ਬਣਦੀ ਹਾਂ, ਪਰ ਮੈਨੂੰ ਪਤਾ ਕਿ ਉਸਨੇ ਮੈਨੂੰ ਖਾਣ ਨਹੀਂ ਦੇਣਾ, ਉਹ ਮੈਨੂੰ ਖਾਣ ਨਹੀਂ ਦਿੰਦਾ।
ਆ ਗਿਆ ਛੋਟਾ।
ਹਾਏ ਨਾ ਕਿਆ ਹਾਏ ਨਾ, ਠੰਡੀ ਤਾਂ ਲੱਗੂਗਾ ਹੀ, ਠੰਡਾ ਤਾਂ ਲੱਗੂਗਾ ਹੀ ਪੱਕਾ।
ਇਸ ਆਈਸਕ੍ਰੀਮ, ਜੋ ਉਹਦੇ ਲਈ ਆਈਸਕ੍ਰੀਮ ਹੈ, ਇਸ ਫਰੂਟ ਕਰੀਮ ਦਾ ਸਭ ਤੋਂ ਵੱਡਾ ਦੀਵਾਨਾ। ਓਏ ਆਈਸਕ੍ਰੀਮ ਕਿੱਥੇ ਹੈ? ਆਈਸਕ੍ਰੀਮ
ਹਲੇ ਇਹਨਾਂ ਭੋਲਾ ਬੱਚਾ, ਅਸੀਂ ਇਸ ਨੂੰ ਠੰਡਾ ਕਹਿ ਕੇ ਕੋਈ ਵੀ ਚੀਜ਼ ਦੇ ਸਕਦੇ ਹਾਂ, ਕਹਿ ਕੇ ਕਿ ਆਈਸਕ੍ਰੀਮ ਹੈ। ਮੈंने ਇਸ ਨੂੰ ਬਹੁਤ ਵਾਰ ਨਾ ਇਹਦਾ ਮਲਟੀਵਿਟਾਮਿਨ ਸਿਰਪ ਵੀ ਠੰਡਾ ਕਰਕੇ ਪਿਲਾਇਆ ਹੈ। ਇਹ ਬੋਲ ਕੇ ਕਿ ਜੂਸ ਹੈ, ਇਹ ਪੀ ਲੈਂਦਾ ਖੁਸ਼ੀ ਖੁਸ਼ੀ ਕਿ ਜੂਸ ਹੈ।
ਹੈਵਨ, ਤੂੰ ਜਦੋਂ ਇਹ ਦੇਖੇਗਾ ਨਾ ਮੇਰਾ ਬਲੌਗ ਵੱਡਾ ਹੋ ਗਿਆ, ਤੇਰੀ ਮਾਂ ਤੇਰੀ ਮਾਂ ਤੇਰੇ ਨਾਲ ਇਹ ਜਿਹੀਆਂ ਸ਼ਾਤਰਗਿਰੀਆਂ ਕਰਦੀ ਸੀ।
ਤੇ ਨਾ ਮੇਰੀ ਮੰਮੀ ਨੇ ਮੈਨੂੰ ਇੰਨਾ ਜ਼ਿਆਦਾ ਪੀਣਾ ਲੈ ਮੈਨੂੰ ਕੀ ਕਰੀਏ ਬੇਟਾ, ਕਰਨੀ ਪੈਂਦੀ ਹੈ, ਤੂੰ ਖਾਂਦਾ ਨਹੀਂ ਨਾ। ਆਈਸਕ੍ਰੀਮ ਦੇ ਦੋ ਬਈ, ਪਾਪਾ ਦੇ ਦੋ ਤਾਂ ਪਾਪਾ ਕੰਮ ਨਾ ਕਰ ਦਿਓ।
ਲਓ ਬਈ ਆਈਸਕ੍ਰੀਮ। ਚਲੋ ਜੀ, ਮੈਂ ਵੀ ਆਪਦੀ ਫਰੂਟ ਕਰੀਮ ਇੰਜੋਏ ਕਰਦਾ। ਤਾਂ ਜੀ ਆਪਾਂ ਨੇ ਫਰੂਟ ਕਰੀਮ ਕਰ ਲਈ ਇੰਜੋਏ, ਬਹੁਤ ਸਵਾਦ ਸੀਗੀ। ਤੇ ਹੁਣ ਆਪਾਂ ਲੱਗੇ ਹਾਂ ਸੌਣ। ਅਗਰ ਤੁਹਾਨੂੰ ਇਹ ਬਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਹਾਂ ਜੀ ਕੱਲ੍ਹ ਨੂੰ। Good night.